ਭਾਰਤ ਪਾਕਿਸਤਾਨ ਲਗਾਤਾਰ ਵੱਧ ਰਹੇ ਤਣਾਅ ਦੇ ਦਰਮਿਆਨ ਪਲ ਪਲ ਦੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਫਿਲਹਾਲ ਤਸਵੀਰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਪਿੰਡ Makhanwindi ਦੀ, ਜਿੱਥੇ ਬੀਤੀ ਰਾਤ ਲਗਭਗ ਡੇਢ ਵਜੇ ਦੇ ਕਰੀਬ ਪਾਕਿਸਤਾਨ ਵੱਲੋਂ ਉੱਤਰੀ ਅਤੇ ਪੂਰਬੀ ਭਾਰਤ ਦੇ ਵੱਖ-ਵੱਖ ਠਿਕਾਣਿਆਂ ਤੇ ਹਮਲਾ ਕੀਤਾ ਗਿਆ। ਫੌਜੀ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਮਿਜ਼ਾਈਲਾਂ ਦਾਗੀਆਂ ਗਈਆਂ, ਪਰ ਸਾਡੇ ਸਟਰੋਂਗ ਏਅਰ ਡਿਫੈਂਸ ਸਿਸਟਮ ਵੱਲੋਂ ਇਹਨਾਂ ਮਿਜ਼ਾਈਲਾਂ ਨੂੰ ਹਵਾ 'ਚ ਹੀ ਨਸ਼ਟ ਕਰ ਦਿੱਤਾ ਗਿਆ, ਤਾਂ ਪਾਕਿਸਤਾਨ ਦੇ ਇੱਕ ਵੱਡੇ ਹਮਲੇ ਨੂੰ ਨਾਕਾਮ ਕਰ ਦਿੱਤਾ ਗਿਆ। ਪਰ ਇੱਥੇ ਜਿਸ ਜਗ੍ਹਾ ਤੇ ਅਸੀਂ ਇਸ ਵੇਲੇ ਮੌਜੂਦ ਹਾਂ, ਸਾਹਮਣੇ ਜਿਹੜਾ ਪਿੰਡ ਨਜ਼ਰ ਆ ਰਿਹਾ ਹੈ ਉਹ ਜੇਠੂਵਾਲ ਹੈ ਔਰ ਸਾਡੇ ਪਿੱਛੇ ਪਿੰਡ Makhanwindi ਹੈ। ਤੋਂ ਬਿਲਕੁਲ ਵਿਚਕਾਰ ਇਸ ਜ਼ਮੀਨ ਦੇ ਵਿੱਚ ਜਿਹੜੀ ਤਿੰਨ ਫੁੱਟ ਤੋਂ ਲੰਬੀ ਮਿਜ਼ਾਈਲ ਦਾ ਹਿੱਸਾ ਡਿੱਗਿਆ ਹੈ, ਉਹ ਜਿੰਦੀ ਮਿਜ਼ਾਈਲ ਹੈ, ਯਾਨੀ ਕਿ ਅਣਚੱਲੀ ਮਿਜ਼ਾਈਲ ਹੈ। ਔਰ ਮੌਕੇ ਤੇ ਪਹੁੰਚੀ ਏਅਰ ਫੋਰਸ ਦੀ ਟੀਮ ਵੱਲੋਂ ਜਿਹੜਾ ਇਸ ਦੀ ਜਾਂਚ ਕੀਤੀ ਗਈ। ਇਸ ਦੀਆਂ ਤਸਵੀਰਾਂ, ਵੀਡੀਓ ਚੰਡੀਗੜ੍ਹ ਭੇਜੀਆਂ ਗਈਆਂ ਆਪਣੇ ਮੁੱਖ ਦਫ਼ਤਰ 'ਚ, ਤੇ ਜਿੱਥੋਂ ਅਹਿਮ ਜਾਣਕਾਰੀ ਹਾਸਲ ਹੋਈ ਕਿ ਇਹ ਬੇਹੱਦ ਖਤਰਨਾਕ ਮਿਜ਼ਾਈਲ ਹੈ, ਜਿਹੜੀ ਡੇਢ ਕਿਲੋਮੀਟਰ ਤੱਕ ਮਾਰ ਕਰ ਸਕਦੀ ਹੈ, ਡੇਢ ਕਿਲੋਮੀਟਰ ਦੇ ਦਾਇਰੇ 'ਚ ਤਬਾਹੀ ਮਚਾ ਸਕਦੀ ਹੈ। ਤੋ ਇਸ ਲਈ ਹੁਣ ਜੋ ਪਹਿਲਾਂ ਏਅਰ ਫੋਰਸ ਦੀ ਜੋ ਟੀਮ ਇੱਥੇ ਇਸ ਨੂੰ ਨਸ਼ਟ ਕਰਨ ਲਈ ਪਹੁੰਚੀ ਸੀ, ਉਸ ਨੂੰ ਇਸ ਨੂੰ ਡਿਫਿਊਜ਼ ਕਰਨ ਦੀ ਕਾਰਵਾਈ ਕਰਨ ਤੋਂ ਰੋਕ ਦਿੱਤਾ ਗਿਆ। ਹੁਣ ਜੋ ਅਹਿਮ ਜਾਣਕਾਰੀ ਮਿਲੀ ਹੈ ਕਿ ਚੰਡੀਗੜ੍ਹ ਤੋਂ ਇੱਕ ਟੀਮ ਹੁਣੇ-ਹੁਣੇ ਰਵਾਨਾ ਹੋਈ ਹੈ, ਜੋ ਲਗਭਗ ਸਾਢੇ ਤਿੰਨ ਘੰਟੇ 'ਚ ਇੱਥੇ ਪਹੁੰਚੂਗੀ। ਅੱਠ ਵਜੇ ਦੇ ਕਰੀਬ ਉਹ ਟੀਮ ਪਹੁੰਚ ਕੇ ਇਸ ਦੀ ਮੁਕੰਮਲ ਜਾਂਚ ਕਰਕੇ ਪੂਰੇ ਸਿਕਿਉਰਿਟੀ ਮਈ ਸੁਰੱਖਿਆ ਦੇ ਪੂਰੇ ਪ੍ਰਬੰਧ ਕਰਕੇ ਇਸ ਨੂੰ ਨਸ਼ਟ ਕੀਤਾ ਜਾਊ। ਤੋਂ ਡੇਢ ਡੇਢ ਕਿਲੋਮੀਟਰ ਲੋਕਾਂ ਨੂੰ ਪਿੱਛੇ ਜਾਣ ਦੀ ਹਦਾਇਤ ਦਿੱਤੀ ਗਈ ਹੈ। ਪੂਰਾ ਏਰੀਆ ਇਹ ਖਾਲੀ ਕਰਵਾ ਦਿੱਤਾ ਗਿਆ ਹੈ। ਜੇਕਰ ਪਿੱਛੇ ਵੀ ਝਾਕੀ ਤੇ ਦੂਰ ਦੂਰ ਤੱਕ ਲੋਕਾਂ ਨੂੰ, ਮੀਡੀਆ ਨੂੰ ਡੇਢ ਕਿਲੋਮੀਟਰ ਤੋਂ ਵੱਧ ਪਿੱਛੇ ਜਾਣ ਦਾ ਜਿਹੜਾ ਹੁਕਮ ਹੈ ਉਹ ਦਿੱਤਾ ਗਿਆ ਹੈ, ਕਿਉਂਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਯਕੀਨੀ ਬਣਾਉਣਾ ਪੁਲਿਸ ਦਾ ਮੁੱਢਲਾ ਫਰਜ਼ ਹੈ ਇਹਨਾਂ ਹਾਲਾਤਾਂ ਦੇ ਵਿੱਚ। ਪਰ ਇੱਕ ਅਹਿਮ ਗੱਲ ਇਹ ਹੈ ਕਿ ਸਾਨੂੰ ਰਾਤ ਡੇਢ ਵਜੇ ਹੀ ਇਹ ਜਾਣਕਾਰੀ ਮਿਲੀ ਸੀ ਕਿ ਧਮਾਕੇ ਹੋਏ ਹੈ। ਅੰਮ੍ਰਿਤਸਰ ਦੇ ਨਾਲ ਨਾਲ ਪਠਾਨਕੋਟ, ਲੁਧਿਆਣਾ, ਜਲੰਧਰ, ਆਦਮਪੁਰ, ਬਠਿੰਡਾ, ਪੰਜਾਬ ਸੱਤ ਥਾਵਾਂ ਤੇ ਧਮਾਕੇ ਕੀਤੇ ਗਏ ਮਿਜ਼ਾਈਲਾਂ ਦੇ ਰਾਹੀਂ। ਜੋ ਆਰਮੀ ਦੇ ਜੋ ਠਿਕਾਣੇ ਸਨ ਉਹਨਾਂ ਨੂੰ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਸਟਰੋਂਗ ਏਅਰ ਡਿਫੈਂਸ ਸਿਸਟਮ ਜਿਸ ਦੇ ਹਵਾ 'ਚ ਨਸ਼ਟ ਕੀਤਾ ਤਾਂ ਇਸ ਮਿਜ਼ਾਈਲ ਦੀ ਦਿਸ਼ਾ ਤੇ ਦੂਰੀ ਬਦਲੀ ਤੇ ਇੱਥੇ ਆ ਕੇ ਡਿੱਗੀ, ਜਿਸ ਦੇ ਨਾਲ ਇਲਾਕੇ 'ਚ ਬਿਨਾਂ ਸ਼ੱਕ ਦਹਿਸ਼ਤ ਫੈਲੀ ਹੈ। ਪਰ ਇਲਾਕਾ ਨਿਵਾਸੀ ਬੁਲੰਦ ਹੌਸਲੇ ਦੇ ਨਾਲ ਇੱਥੇ ਲੱਗੇ ਨੇ। ਇੱਥੇ ਬੈਠੇ ਮੀਡੀਆ ਦੇ ਨੂੰ ਲੰਗਰ ਛਕਾਇਆ ਜਾ ਰਿਹਾ ਹੈ, ਇੱਥੇ ਆਏ ਲੋਕਾਂ ਦੀ ਵੀ ਸੇਵਾ ਕੀਤੀ ਜਾ ਰਹੀ ਹੈ। ਤੋਂ ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਣਾ ਨਾਮ ਤੇ ਕਿਹੜੀ ਸੰਪਰਦਾ ਨਾਲ ਆਪ ਜੀ ਸੰਬੰਧ ਰੱਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਚੈਨ ਸਿੰਘ ਚੰਨਾ, ਸ੍ਰੀ ਅਨੰਦਪੁਰ ਸਾਹਿਬ ਕਿਲ੍ਹਾ ਆਨੰਦਗੜ੍ਹ ਦਾ ਜਥੇਦਾਰ ਹੋਣ ਨਾਕ ਤੇ ਨਾਂ ਤੇ ਸਾਡੀ ਕਾਰ ਸੇਵਾ ਵੇਲੇ ਸੰਤ ਬਾਬਾ ਸੇਵਾ ਸਿੰਘ, ਬਾਬਾ ਭਾਗ ਸਿੰਘ ਜੀ, ਬਾਬਾ ਲਾਭ ਸਿੰਘ, ਬਾਬਾ ਹਰਭਜਨ ਸਿੰਘ ਜੀ ਪਹਿਲਵਾਨ।
ਬਾਬਾ ਜੀ, ਸਭ ਤੋਂ ਜ਼ਰੂਰੀ ਸਵਾਲ ਇਹ ਹੈ ਕਿ ਕਦੋਂ ਰਾਤ ਨੂੰ ਧਮਾਕਿਆਂ ਬਾਰੇ ਜਾਣਕਾਰੀ ਮਿਲੀ? ਆਪਣੀ ਅੱਖੀਂ ਡਿੱਠਾ ਹਾਲ ਸੁਣਾਓ ਸਾਨੂੰ।
ਇਹ ਬਾਬਾ ਜੀ ਬੇਨਤੀ ਇਸ ਤਰ੍ਹਾਂ ਵਾ, ਮੈਂ ਇੱਥੇ ਹਫਤਾ ਇੱਥੇ ਹੀ ਆ, ਇਸੇ ਨਗਰ 'ਚ ਗਰਾਈ ਦਾ ਕੰਮ ਚੱਲਣ ਡਿਆ ਹੁਣ।
ਤੇ ਰਾਤੀ ਇੱਕ ਵੱਜ ਕੇ ਪੰਜ ਮਿੰਟ ਤੇ ਜਦੋਂ ਦੋ ਧਮਾਕੇ ਇਕੱਠੇ ਹੋਏ, ਦੋ ਧਮਾਕੇ ਇਕੱਠੇ ਹੋਏ ਆ, ਉਦੋਂ ਅਸੀਂ ਨਿਕਲ ਕੇ ਭੱਜ ਕੇ ਬਾਹਰ ਆ ਗਏ ਆ। ਬਾਹਰ ਆ ਗਏ ਆ ਤੇ ਮੁੜ ਕੇ ਦੋ ਚਾਰ ਸਕਿੰਟ ਜਾਂ ਦੋ ਚਾਰ ਮਿੰਟ ਲਾ ਲਓ, ਦੋ ਚਾਰ ਮਿੰਟ ਨਹੀਂ, ਦੋ ਚੌਂ ਸਕਿੰਟਾਂ ਦੇ ਵਿੱਚ ਮੁੜ ਕੇ ਤੀਜਾ ਆਇਆ ਵਾ। ਜਦੋਂ ਚੌਥਾ ਧਮਾਕਾ ਆਇਆ ਨਾ, ਉਹਨਾਂ ਦਾ ਜ਼ਮੀਨ ਸਮਾਨ ਜਿਹੜਾ ਪਾਟਣਾ ਸ਼ੁਰੂ ਕਰ ਦਿੱਤਾ। ਮਤਲਬ ਇੰਨੀ ਜ਼ਿਆਦਾ ਗੜੂਨ ਪਈ ਆ। ਲਾਗੇ ਸਾਡੇ ਦੁਕਾਨ ਆ, ਉਹ ਦੁਕਾਨ ਬਹੁਤ ਜ਼ਿਆਦਾ ਜੀ, ਬਹੁਤ ਜ਼ਬਰਦਸਤ।
ਮਤਲਬ ਬਹੁਤ ਸ਼ਕਤੀਸ਼ਾਲੀ ਧਮਾਕਾ,
ਉਹ ਜਿਹੜੀ ਦੁਕਾਨ ਹੈ ਨਾ ਸਾਡੀ ਦੁਕਾਨ, ਉਹਦਾ ਸ਼ਟਰ ਹੋਇਆ ਕੁੜਾ ਤਕੜਾਂ ਦਾ, ਉਹਨੇ ਖੜਖੜ ਕੀਤਾ ਵਾ। ਉਹ ਜਦੋਂ ਧਮਾਕਾ ਹੁੰਦਾ ਸੀ ਤਾਂ ਉਦੋਂ ਲਾਲ ਬੱਤੀ ਤੋਂ ਜਗਦੀ, ਐਂ ਲੱਗਦਾ ਨਾ ਪਤਾ ਲੱਗਦਾ ਡਰੋਨ ਆ।
ਜਿਵੇਂ ਆਤਿਸ਼ਬਾਜ਼ੀ ਰੰਗ ਬਿਰੰਗੀ ਚੱਲ ਰਹੀ ਹੈ।
ਹਾਂ ਹਾਂ, ਉਦੋਂ ਇਹ ਇੰਨਾ ਪਤਾ ਨਹੀਂ ਲੱਗਦਾ ਇਹ ਡਰੋਨ ਆ ਕਿ ਜਾਂ ਹਵਾਈ ਜਹਾਜ਼ ਜਾਂ ਹੈਲੀਕਾਪਟਰ, ਆਵਾਜ਼ ਨਹੀਂ ਆਉਂਦੀ ਉਹਦੀ। ਉਹ ਮੁੜ ਕੇ ਪੰਜਵਾਂ ਆਇਆ, ਫਿਰ ਛੇਵਾਂ, ਸੱਤ ਹੋਏ ਧਮਾਕੇ ਅਸੀਂ ਆਪ ਗਿਣੇ ਆ ਜੀ, ਸੱਤ ਹੋਏ। ਸਵੇਰੇ ਜਦੋਂ ਫਿਰ ਦਿਨ ਚੜਿਆ ਵਾ
ਅੱਛਾ, ਜਦੋਂ ਧਮਾਕੇ ਫਿਰ ਲੋਕਾਂ 'ਚ ਦਹਿਸ਼ਤ ਫੈਲ ਗਈ,
ਬਾਬਾ ਜੀ, ਸਾਰੇ ਲੋਕੀ ਬਾਹਰ ਆ ਗਏ ਵਿਚਾਰੇ, ਸਭ ਬਾਹਰ ਆਏ, ਡਰ ਗਏ।
ਡਰ ਗਏ ਡਰ ਗਏ, ਐ ਲੱਗਿਆ ਕਿਤੇ ਪਾਕਿਸਤਾਨ ਨੇ ਹਮਲਾ ਕਰਤਾ ਹੈ।
ਅਸੀਂ ਇਹੋ ਜਿਹੇ ਪਾਕਿਸਤਾਨ ਦੇ ਕੰਮ ਹੈ। ਹੋਰ ਹੁਣ ਆਪਣੇ ਘਰ, ਇੱਕ ਮਿੰਟ ਗੱਲ ਸੁਣੋ, ਹੁਣ ਜੇ ਪਾਕਿਸਤਾਨ ਦੇ ਕੰਮ ਆ, ਕੋਈ ਮਾਂ ਆਪਣੇ ਪੁੱਤ ਨੂੰ ਥੋੜਾ ਮਾਰਦੀ ਆ।
ਹੂੰ
ਭਾਰਤ ਆਪਣੀ ਮਾਂ ਵਾ ਤੇ ਆਪਣੇ ਭਾਰਤੀ ਆਪਣੇ ਤੇ ਥੋੜਾ ਸੁੱਟਣਗੇ। ਇਹ ਤੇ ਉਹਨਾਂ ਮੈਂ ਨਾ ਦੱਸ ਕੇ ਜਾਈਏ, ਆਰਮੀ ਦੇ ਜਿਹੜੀਆਂ ਆਈਆਂ ਤੇ ਉਹਨਾਂ ਨੇ ਹਾਈ ਉੱਤੇ ਹਵਾ ਜੀ ਨਾਲ ਨਸ਼ਟ ਕਰਤੀਆਂ ਵਾ। ਇਹ ਜੇਠੂਆ ਜਿਹੜਾ
ਇਹ ਫਿਰ ਸਵੇਰੇ ਕਦੋਂ ਪਤਾ ਲੱਗਿਆ ਵੀ ਇਹ ਮਿਜ਼ਾਈਲ ਇੱਥੇ ਡਿੱਗੀ ਪਈ ਜਾਂ ਪਰਾਂ ਵੀ ਡਿੱਗੀ ਹੈ?
ਇਹ ਇਹ ਬਾਬਾ ਜੀ ਕੋਈ ਛੇ ਵਜੇ ਪਤਾ ਲੱਗ ਗਿਆ, ਸੱਤ ਵਜੇ ਪੁਲਿਸ ਆ ਗਈ।
ਕਿੱਥੇ ਕਿੱਥੇ ਮਿਲੀ ਆ?
ਇਹ ਇੱਕ ਮਿਲੀ ਜੇਠੂ ਵਾਲਾ, ਉਹ ਤਾਂ ਲੰਮੀ ਦੀ ਲੰਮੀ ਗਾਲਾ ਬਣਾ ਜਿਹੜਾ ਉਹਦਾ ਚੁਨਗਰਾ ਸਾਰਾ ਉੱਡਿਆ।
ਹੂੰ ਉਹ ਦੱਸਿਆ ਯਾਰ ਬੜੀ ਵੱਡੀ ਸੀ ਉਹ।
ਉਹ ਵੱਡੀ, ਉਹ ਛੇ ਫੁੱਟ ਸੀ, ਉਹ ਚੱਲੀ ਉਹ ਚੱਲੀ ਉਹਦਾ ਜਿਹੜਾ ਉਹਦਾ ਮਗਰਲਾ ਹਿੱਸਾ ਜਿਹੜਾ ਗਾਲਾ ਉੱਡਿਆ ਸੀ, ਉਹ ਤਿੰਨਾਂ ਤਿੰਨਾਂ ਚੌਂ ਘਰਾਂ ਜੇਠੂ ਵਾਲ ਡਿੱਗਾ ਵਾ।
ਅੱਛਾ, ਉਹ ਚੱਲੀ ਸੀ, ਉਹ ਨਸ਼ਟ ਹੋ ਗਈ ਸੀ। ਹੂੰ
ਇੱਕ ਗਾੜੀ ਜਵਾਰ ਦੇ ਵਿੱਚ ਇੱਕ ਬੰਬ ਡਿੱਗਾ ਵਾ, ਉਹ ਵੀ ਪੁਲਿਸਾਂ ਦੀ ਨਹੀਂ ਉਹ ਹੱਥ ਪਊ, ਮੁੜ ਕੇ ਇਹਨਾਂ ਨੇ ਮੇਰਾ ਹਾਲ ਆਰਮੀ ਨੇ ਫੜਿਆ ਵਾ। ਇੱਕ ਮੁੜ ਕੇ ਇਹ ਦਾਅਵੇ ਤੋਂ ਬਾਅਦ ਪਤਾ ਲੱਗਾ ਨਾੜ ਦੇ ਵਿੱਚ ਫੜਿਆ ਵਾ ਮਖੂੜੀਆ। ਬਿਲਕੁਲ ਹੀ ਸਾਡੇ ਘਰ ਮਰਨਾ ਤਾਂ ਹੈਗਾ, ਅੱਜ ਵੀ ਮਰਨਾ, ਕੱਲ ਵੀ ਮਰਨਾ। ਹੋ ਸਕਦਾ ਜੇ ਚਾਰ ਕਿੱਲੇ ਗਾਂਹ ਡਿੱਗਾ, ਚਾਰ ਕਿੱਲੇ ਸਾਡੇ ਘਰਾਂ ਦੇ ਉੱਤੇ ਡਿੱਗ ਪੈਂਦਾ, ਚਾਰ ਕਿੱਲੇ ਸਾਡੇ ਘਰਾਂ ਦੇ ਉੱਤੇ ਡਿੱਗ ਪੈਂਦਾ ਤੇ ਫਿਰ ਮਰਨਾ ਹੀ ਅਸੀਂ, ਫਿਰ ਮਰਨਾ ਤੇ ਹੈਗਾ ਹੀ ਆ। ਜੇ ਮੈਂ
ਦੱਸਿਆ ਜਾ ਰਿਹਾ ਬੜੀ ਖਤਰਨਾਕ ਮਿਜ਼ਾਈਲ ਹੈ, ਡੇਢ ਕਿਲੋਮੀਟਰ ਦਾ ਦਾਇਰਾ ਹੈ, ਡੇਢ ਕਿਲੋਮੀਟਰ ਦਾਇਰਾ।
ਇਹ ਤਾਂ ਬਾਬਾ ਜੀ ਤੁਸੀਂ ਤਾਂ ਸਵੇਰੇ ਆਏ ਨਹੀਂ ਜੋ, ਇਹ ਇੰਨੀ ਦੁਨੀਆ ਲਾਗੇ ਹੋ ਲਾਗੇ ਜਿੱਦਾਂ ਨਾ ਮਤਲਬ ਦੇਖ ਨਹੀਂ ਲਾਈ ਤੇ ਮਿੱਠਿਆਂ ਚੌਲਾਂ ਦੀ, ਤੇ ਮੈਨੂੰ ਪਾ ਦੇ ਫਲਾਣਿਆ ਮੈਨੂੰ ਪਾ ਦੇ, ਏਦਾਂ ਦੁਨੀਆ ਇਕੱਠੀ ਹੋਈ। ਪੰਜਾਬ ਪੁਲਿਸ ਨੇ ਆਣ ਕੇ ਰੌਲਾ ਪਾ ਕੇ ਫਿਰ ਭਜਾਏ ਆ, ਉਹਨਾਂ ਦੇ ਕਰਮਚਾਰੀ ਵਿੱਚੇ ਆ ਗਏ। ਉਹਨਾਂ ਆਖਿਆ ਨਸ਼ਟ ਨਹੀਂ ਹੋਈ।
ਕਿਸੇ ਨੂੰ ਅੰਦਾਜ਼ਾ ਨਹੀਂ ਸੀ ਵੀ ਐਡੀ ਖਤਰਨਾਕ ਚੀਜ਼ ਪਈ ਹੈ, ਇਹ
ਨਾ ਨਾ ਨਾ, ਉਹਦੇ ਆਰਮੀ ਆਈ, ਪੰਜਾਬ ਪੁਲਿਸ ਨੇ ਪਿਛਾਂਹ ਕੀਤੇ ਤੇ ਖਤਰਨਾਕ ਆ ਬਹੁਤ ਜ਼ਿਆਦੀ ਏ, ਫਿਰ ਲੋਕੀ ਪਿਛਾਂਹ ਹਟੇ ਆ। ਤੇ ਇਹ ਆ ਕੁਝ ਵੀ ਹੋ ਸਕਦਾ ਸੀ, ਚਾਰ ਕਿੱਲੇ ਜੇ ਸਾਡੇ ਘਰਾਂ ਤੋਂ ਅੱਗੇ ਡਿੱਗੀ, ਚਾਰ ਕਿੱਲੇ ਪਿੱਛੇ ਵੀ ਡਿੱਗ ਸਕਦੀ।
ਬੜੀ ਤਬਾਹੀ ਮਚਾ ਸਕਦੀ।
ਹਾਂ, ਉਹ ਦੋਵੇਂ ਚਾਰ ਚਾਰ ਪੰਜ ਪੰਜ ਛੇ ਕਿੱਲੇ ਹਣਵੀਆਂ ਡਿੱਗੀਆਂ ਵਾ, ਕੁਝ ਵੀ ਕਰ ਸਕਦੀ ਹੈ।
ਹੂੰ
ਮਰਨਾ ਤੇ ਉੱਥੇ ਡਿੱਗ ਤੇ ਫਿਰ ਵੀ ਮਰਨਾ ਸੀ। ਇਹ ਦੇਸ਼ ਦੇ ਲੇਖੇ ਤੇ ਲੱਗੀ ਏ।
ਪਰ ਪੰਜਾਬੀਆਂ ਦਾ ਖਾਸ ਕਰਕੇ ਮਝੈਲਾਂ ਦਾ ਇੱਕ ਬੜਾ ਖਾਸ ਰੋਲ ਰਿਹਾ, ਜਦੋਂ ਵੀ ਜੰਗ ਲੱਗਦੀ ਹੈ ਪੂਰਾ ਮੋਢੇ ਨਾਲ ਮੋਢਾ ਲਾ ਕੇ ਦੇਸ਼ ਦਾ, ਦੇਸ਼ ਦੀ ਸੈਨਾ ਦਾ ਸਾਥ ਦਿੰਦੇ ਆ।
ਸਭ ਤੋਂ ਵੱਡਾ ਜੀ ਸਿੱਖ ਕੌਮੀ ਅੱਗੇ ਆਈ ਆ।
ਹੂੰ
ਕਿਤੇ ਵੀ ਘਟਨਾ ਵਾਪਰਦੀ ਆ, ਚਾਹੇ ਆ ਮਤਲਬ ਯੂਕਰੇਨ ਦੇ ਵਿੱਚ ਕਿੱਥੇ ਜਦੋਂ ਲੜਾਈ ਲੱਗੀ, ਉੱਥੇ ਵੀ ਆਪਣੀ ਸਿੱਖ ਕੌਮ ਗਈ। ਫਿਰ ਆਪਣੇ ਅਫਗਾਨਿਸਤਾਨ ਦੇ ਵਿੱਚ ਉੱਥੇ ਵੀ ਆਪਣੇ ਇੰਡੀਆ ਨੇ ਕਿੰਨਾ ਰਾਸ਼ਨ ਘੱਲਿਆ। ਇਧਰ ਸ੍ਰੀਨਗਰ ਵੱਲ ਕਿੱਥੇ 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 ਲਾਕਡਾਊਨ ਦੇ ਵਿੱਚ ਆਪ ਜੀ ਨੇ ਵੇਖਿਆ ਕਾਰ ਸੇਵਾ ਵਾਲੇ ਖੁੱਲ ਕੇ ਬਾਬੇ ਸੰਤ ਮਹਾਂਪੁਰਸ਼ ਥਾਂ ਥਾਂ ਤੇ ਲੰਗਰ ਲਾਇਆ, ਥਾਂ ਤੇ ਘਰ ਘਰ ਰਸਤਾ ਵੰਡੀਆਂ।
ਹੜ੍ਹ ਆਏ ਜਦੋਂ
ਇਸ ਇੱਕ ਸਿੱਖ ਕੌਮ ਹੀ ਆ।
ਹੁਣ ਹੁਣ ਕੀ ਹੁਣ ਕੀ ਮਾਹੌਲ ਹੈ, ਹੁਣ ਮਾਹੌਲ ਕੀ ਹੈ?
ਮਾਹੌਲ ਵੇਖੋ, ਡਰ ਦਾ ਸਾਹਮਣੇ ਚਲੋ ਮਾੜਾ ਮੋਟਾ ਬਣਿਆ ਹੀ ਆ। ਜੇ ਪਿੱਛੇ ਡਿੱਗ ਪੈਂਦੀ ਪਿੰਡਾਂ 'ਚ ਡਿੱਗ ਪੈਂਦੀ, ਅੱਗੇ ਡਿੱਗ ਪੈਂਦੀ, Makhanwindi ਡਿੱਗ ਪੈਂਦੀ, ਤੇ ਨੁਕਸਾਨ ਤੇ ਹੋਣਾ ਹੋਣਾ ਸੀ। ਨੁਕਸਾਨ ਕਿਹਦਾ? ਪੰਜਾਬ ਦਾ ਸੀ।
ਪਰ ਲੋਕ ਕੀ ਚਾਹੁੰਦੇ? ਜਿਸ ਤਰ੍ਹਾਂ ਦੇ ਨਾਲ ਵੇਖੋ, ਪਹਿਲਾਂ ਜੰਮੂ ਕਸ਼ਮੀਰ 'ਚ ਨਿਰਦੋਸ਼ ਮਾਰੇ, ਫਿਰ ਕੱਲ ਹੁਣ ਪੁੰਛ 'ਚ ਵੀ ਫਿਰ ਵੀ ਪੱਚੀ ਮਾਰਤੇ ਨਿਰਦੋਸ਼।
ਹਾਂਜੀ ਹਾਂਜੀ।
ਲੋਕ ਮੰਗ ਕਰਦੇ ਕਿ ਕਰਾਰਾ ਜਵਾਬ ਦੇਣਾ ਚਾਹੀਦਾ।
ਹੁਣ ਕਰਾਰਾ ਜਵਾਬ ਫਿਰ ਆਰਮੀ ਦੇਣ ਡਈ ਗਾੜੀਆਂ।
ਹੂੰ
ਜੇ ਕੋਈ ਲੱਡੂਆਂ ਦੀ ਭਾਜੀ ਦਿੰਦਾ ਤੇ ਉਹ ਗੋਂਦਵੇ ਦੇਣ ਡਏ ਗਾੜੀਆਂ।
ਹੂੰ
ਅਸੀਂ ਤੇ ਪਹਿਲੀ ਗੱਲ ਇਹੋ ਹੀ ਤੁਹਾਡੇ ਚੈਨਲ ਰਾਹੀਂ ਕਹਿੰਦੇ ਆ, ਲੜਾਈ ਬਹੁਤ ਮਾੜੀ ਜਿਹੜੀ ਵੱਡ ਵਡੇਰਿਆਂ ਵੇਖੀ ਆ ਨਾ ਲੜਾਈ।
ਪਰ ਜਦੋਂ ਕੋਈ ਹੱਥ ਚੱਕ ਦਿੰਦਾ ਫਿਰ?
ਜਦੋਂ ਹੱਥ ਚੱਕਦੇ, ਹੱਥ ਦਾ ਖੁਦਾ ਰੱਬ ਵੈਰੀ ਆ।
ਹੂੰ
ਇਹ ਗੁਰੂ ਦਸਵੇਂ ਪਾਤਸ਼ਾਹ ਦੀ ਧਰਤੀ ਆ, ਇਹ ਗੁਰੂ ਦਸਵੇਂ ਪਾਤਸ਼ਾਹ ਦੀ ਫੌਜ ਆ। ਗੁਰੂ ਦਸਵੇਂ ਪਾਤਸ਼ਾਹ ਨੇ ਸਾਰਾ ਪਰਿਵਾਰ ਵਾਰਤਾ ਸਿੱਖੀ ਵਾਸਤੇ। ਜੇ ਉਹ ਪਰਿਵਾਰ ਨਾਲ ਵਾਰਦਾ ਤੇ ਆਪਾਂ ਕਿੱਥੇ ਹਾਂ? ਇੱਥੇ ਰਹਿਣ ਦੇਣਾ ਇਹਨਾਂ ਡੋਗਰਿਆਂ ਨੇ?
ਬਿਲਕੁਲ।
ਜੇ ਭਾਈ ਕਨ੍ਹਈਆ ਸਾਹਿਬ ਨੇ ਜਲ ਛਕਾਇਆ, ਉਹਦੀਆਂ ਵੀ ਸ਼ਿਕਾਇਤਾਂ ਗੁਰੂ ਦਸਵੇਂ ਪਾਤਸ਼ਾਹ ਕੋਲ ਗਈਆਂ, ਤੇ ਪਾਤਸ਼ਾਹ ਜੋ ਤੁਹਾਡਾ ਵਾਹਿਗੁਰੂ ਜਿਹੜਾ ਵਾ ਆਪਣੇ ਦੁਸ਼ਮਣਾਂ ਨੂੰ ਪਾਣੀ ਪਿਆਉਣ ਡਿਆ, ਮਲਮ ਪੱਟੀ ਕਰਨ ਡਿਆ, ਉਹਨੂੰ ਸੱਦਿਆ ਗਿਆ। ਉਹਨੇ ਕਿਹਾ, ਮਹਾਰਾਜ ਦਸਵੇਂ ਪਾਤਸ਼ਾਹ ਜੀ, ਮੈਨੂੰ ਤੁਹਾਡਾ ਹੀ ਰੂਪ ਦੀਦਾ ਵਾ। ਆਂਦਾ ਫਿਰ ਕਰੀ ਜਾ, ਤਗੜਾ ਹੋ ਗਏ। ਇਹ ਗੁਰੂ ਦਸਵੇਂ ਪਾਤਸ਼ਾਹ ਦੀ ਫੌਜ ਆ।
ਇਹ ਅੱਜ ਵੇਖਿਆ ਸੀ ਤੁਸੀਂ ਵੀ ਇੱਥੇ ਲੰਗਰ ਚਲਾਇਆ,
ਇਹ ਲੰਗਰ ਗੁਰੂ ਦਸਵੇਂ ਪਾਤਸ਼ਾਹ ਦੇ ਆ ਜੀ।
ਇਹ ਧੰਨ ਗੁਰੂ ਨਾਨਕ ਸਾਹਿਬ ਦਾ ਸ਼ੁਰੂ।
ਇਹ ਇਹ ਗੁਰੂ ਮਹਾਰਾਜ ਨੇ ਸੇਵਾ ਬਖਸ਼ੀ ਆ।
ਬਿਲਕੁਲ। ਇਹ ਇੱਕ ਅਹਿਮ ਅਹਿਮ ਜਾਣਕਾਰੀ ਹੈ ਕਿ ਇਹ ਜਿਹੜਾ ਮਿਜ਼ਾਈਲ ਇੱਥੇ ਪਈ ਹੈ, ਤਿੰਨ ਫੁੱਟ ਤੋਂ ਵੱਧ ਲੰਬੀ ਦੱਸੀ ਜਾ ਰਹੀ ਹੈ, ਬੇਹੱਦ ਖਤਰਨਾਕ ਹੈ, ਜਿਸ ਨੂੰ ਇਹ ਟੀਮ ਜਿਹੜੀ ਇੱਥੇ ਪਹੁੰਚੀ ਸੀ ਇਹ ਨਸ਼ਟ ਕਰਨ ਦੇ ਸਮਰੱਥ ਨਹੀਂ ਹੈ।
ਇਹ ਕਾਰ ਸੇਵਾ ਇਹ।
ਤਾਂ ਹੁਣ ਹੋਰ ਵਿਸ਼ੇਸ਼ ਮਾਹਿਰਾਂ ਦੀ ਇੱਕ ਟੀਮ ਬੁਲਾਈ ਗਈ ਹੈ, ਜਿਹੜੀ ਚੰਡੀਗੜ੍ਹ ਤੋਂ ਇੱਥੇ ਪਹੁੰਚ ਕੇ ਇਸ ਮਿਜ਼ਾਈਲ ਨੂੰ, ਇਸ ਖਤਰਨਾਕ ਮਿਜ਼ਾਈਲ ਨੂੰ ਨਸ਼ਟ ਕਰੇਗੀ। ਔਰ ਇੱਕ ਖਾਸ ਗੱਲ, ਜਿੱਥੇ ਸਾਡੇ ਸਟਰੋਂਗ ਏਅਰ ਡਿਫੈਂਸ ਸਿਸਟਮ ਨੇ ਦੇਸ਼ ਦੇ ਪੰਜਾਬ ਤੇ ਸੱਤ ਠਿਕਾਣਿਆਂ ਸਮੇਤ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਸਿੱਟੀਆਂ ਗਈਆਂ ਮਿਜ਼ਾਈਲਾਂ ਨੂੰ, ਦਾਗੀਆਂ ਗਈਆਂ ਮਿਜ਼ਾਈਲਾਂ ਨੂੰ ਹਵਾ 'ਚ ਨਸ਼ਟ ਕਰਕੇ ਪਾਕਿਸਤਾਨ ਦੇ ਹਮਲੇ ਨੂੰ ਨਾਕਾਮ ਕੀਤਾ, ਉੱਥੇ ਹੀ ਅੱਜ ਲਾਹੌਰ ਦੇ ਵਿੱਚ ਵੀ ਭਾਰਤ ਵੱਲੋਂ ਇਸ ਹਮਲੇ ਦੀ ਜਵਾਬੀ ਕਾਰਵਾਈ ਵਜੋਂ ਵੱਡਾ ਹਮਲਾ ਕੀਤਾ ਗਿਆ, ਮਿਜ਼ਾਈਲਾਂ ਦਾਗੀਆਂ ਗਈਆਂ ਔਰ ਲਾਹੌਰ ਦੇ ਡਿਫੈਂਸ ਸਿਸਟਮ ਨੂੰ ਜਿਹੜਾ ਉਹ ਨਸ਼ਟ ਕੀਤਾ ਗਿਆ, ਇੱਕ ਏਅਰ ਡਿਫੈਂਸ ਸਿਸਟਮ ਨੂੰ ਨਿਊਟਰਲਾਈਜ਼ ਕੀਤਾ ਗਿਆ, ਜੋ ਕਿ ਇੱਕ ਵੱਡੀ ਕਾਮਯਾਬੀ ਹੈ। ਪਰ ਇਸ ਸਭ ਦੇ ਦਰਮਿਆਨ ਜਿਹੜੀਆਂ ਲਗਾਤਾਰ ਨਵੀਆਂ ਗਾਈਡਲਾਈਨ ਜਾਰੀ ਹੋ ਰਹੀਆਂ, ਉਹਨਾਂ ਦੀ ਪਾਲਣਾ ਕਰਨਾ ਸਾਡਾ ਮੁੱਢਲਾ ਫਰਜ਼ ਹੈ। ਜਿਸ ਤਰ੍ਹਾਂ ਦੇ ਨਾਲ ਇਹ ਦੱਸਿਆ ਗਿਆ ਕਿ ਤਿੰਨ ਦਿਨਾਂ ਦੇ ਲਈ ਸਕੂਲ ਕਾਲਜ ਬੰਦ ਨੇ, ਦਸ ਤਰੀਕ ਸ਼ਾਮ ਸਾਢੇ ਪੰਜ ਵਜੇ ਤੱਕ ਏਅਰਪੋਰਟ ਤੋਂ ਕਿਸੇ ਵੀ ਉਡਾਨ ਦਾ ਆਵਾਜਾਈ ਜਿਹੜੀ ਹੈ ਉਹ ਬੰਦ ਹੈ, ਮੁਕੰਮਲ ਤੌਰ ਤੇ ਏਅਰਪੋਰਟ ਬੰਦ ਕੀਤਾ ਗਿਆ ਹੈ। ਭਾਰਤ ਦੀ ਅਟਾਰੀ ਵਾਹਗਾ ਸਰਹੱਦ ਬੰਦ ਕੀਤੀ ਗਈ ਹੈ। ਇਸ ਦੇ ਨਾਲ ਨਾਲ ਅਹਿਮ ਅਪਡੇਟ ਹੈ ਕਿ ਅਟਾਰੀ ਸਰਹੱਦ ਦੇ ਤੋਂ ਇਲਾਵਾ ਹੁਸੈਨੀਵਾਲਾ ਅਤੇ ਖੇਮਕਰਨ ਵਿਖੇ ਵੀ ਰਿਟਰੀਟ ਸੈਰੇਮਨੀ ਮੁਕੰਮਲ ਤੌਰ ਤੇ ਬੰਦ ਕਰਕੇ ਲੋਕਾਂ ਦਾ ਦਾਖਲਾ ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤਾ ਗਿਆ ਹੈ। ਗੁਰਦਾਸਪੁਰ ਦੇ ਵਿੱਚ ਰਾਤ ਨੂੰ ਨੌਂ ਵਜੇ ਤੋਂ ਸਵੇਰੇ ਪੰਜ ਵਜੇ ਤੱਕ ਦਾ Blackout ਦਾ ਐਲਾਨ ਕੀਤਾ ਗਿਆ ਹੈ। ਹੋ ਸਕਦਾ ਹੈ ਅੰਮ੍ਰਿਤਸਰ ਦੇ ਵਿੱਚ ਵੀ ਅਜਿਹੀ ਗਾਈਡਲਾਈਨ ਜਾਰੀ ਕਰ ਦਿੱਤੀ ਹੈ ਜਾਣ। ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਹੈ। ਇੱਕ ਸੌ ਬਾਰਾਂ ਨੰਬਰ ਤੋਂ ਇਲਾਵਾ ਇੱਕ ਮੋਬਾਈਲ ਨੰਬਰ ਵੀ ਜਾਰੀ ਕੀਤਾ ਗਿਆ ਹੈ। ਜੇਕਰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰਸ਼ਾਸਨਿਕ ਮਦਦ ਦੀ ਲੋੜ ਹੋਵੇ, ਕੋਈ ਸ਼ੱਕੀ ਵਸਤੂ ਨਜ਼ਰ ਆਵੇ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕਰੋ ਇੱਕ ਸੌ ਬਾਰਾਂ ਨੰਬਰ ਤੇ। ਇਹ ਗਾਈਡਲਾਈਨ ਵੀ ਜਾਰੀ ਕੀਤੀ, ਪਰ ਇਸ ਦਾ ਸਾਡਾ ਇੱਕ ਫਰਜ਼ ਹੈ ਕਿ ਜਦੋਂ ਕੋਈ ਵੀ ਗਾਈਡਲਾਈਨ ਆਉਂਦੀ ਹੈ, ਚਾਹੇ ਉਹ Blackout ਦੇ ਸੰਬੰਧ 'ਚ ਹੋਵੇ ਜਾਂ ਕੋਈ ਹੋਰ, ਉਹਨਾਂ ਦੀ ਪਾਲਣਾ ਯਕੀਨੀ ਬਣਾਈ ਜਾਵੇ ਤਾਂ ਜੋ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਸੈਨਾ ਨੂੰ ਇਹਨਾਂ ਹਾਲਾਤਾਂ ਨਾਲ ਨਜਿੱਠਣ 'ਚ ਸਹਿਯੋਗ ਕਰੀਏ ਔਰ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕੀਏ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਗਾ, PTC News, ਪਿੰਡ Makhanwindi.